ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ, ਤਾਂ ਹੀ ਤਾਂ ਤੈਨੂੰ ਬੁਲਾਉਂਦੀ ਨਹੀਂ ਤੇ।
ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਐਨ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬੈਠੇ ਹਾਂ ਜੀ ਸਿਖਰ ਕੋਠੇ ਤੇ, ਧੁੰਦ ਪਈ ਆ, ਹਾਲੇ ਤੱਕ ਉਤਰੀ ਨਹੀਂ, ਤੇ ਇੱਧਰ ਸਾਡੀ ਮਾਤਾ ਬੈਠੀ ਆ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਆ ਕੇ ਖੋਲੀ ਜਾਂਦੇ ਆ ਜਰਾ। ਅੱਛਾ, ਦੇਸੀ ਘੇ ਤੇ ਚਾੜੀ ਜਾਂਦੇ ਰਬਟਾਂ।
ਕੀ ਆ ਉਹ
ਤੇ ਇੱਧਰ ਮਾਤਾ ਕਹਿੰਦੀ ਪਿੰਨੀਆਂ ਬਣਾ ਕੇ ਖਿਲਾਉਣੀਆਂ ਆ। ਸਿਆਲ ਲੰਘ ਚੱਲਾ ਸਾਰਾ, ਦਸੰਬਰ ਮਹੀਨਾ ਲੰਘ ਗਿਆ ਆ। ਸੋ ਲੱਗੇ ਹੋਏ ਆ ਜੀ ਦੇਸੀ ਘੀ ਦੇ ਵਿੱਚ ਗੁੜ ਖੋਲਣ, ਗੁੜ ਪਾ ਕੇ ਪਿੰਨੀਆਂ ਬਣਾਈਆਂ ਜਾਊਗੀਆਂ। ਮਾਤਾ ਲੇਸ ਜੀ ਬਣ ਗਈ ਆ, ਦੇਖ ਲਾ ਦੇ।
ਏਦਾਂ ਹੀ ਬਣਨੀ ਆ।
ਇਹ ਕਿੱਦਾਂ ਆ ਕੀ ਕੰਮ ਏਦਾਂ ਬਣਨੀ ਆ?
ਕੋੜ ਕੋ ਚਾਣੀ ਬਣਨੀ ਇਹਦੀ।
ਚਾਣੀ ਬਣਨੀ ਆ। ਉਹ ਕਦੋਂ ਭੁੰਨਣੇ ਆ ਬਦਾਮ?
ਉਹ ਬਾਅਦ ਚ ਬਣਨੀ ਇਹਦੇ।
ਹੈ ਤੂੰ ਭੁੱਜਣੇ ਥੋੜੋ ਫਿਰ, ਉਹ ਤਾਂ ਉਹ ਤਾਂ ਉਹ ਕਿੱਦਾਂ ਭੁੱਜੂਗੇ?
ਉਹਦੇ ਵਿੱਚੇ ਸਿੱਟਣੇ ਬਾਅਦ ਚ। ਤੂੰ ਏਦਾਂ ਕੰਮ ਕਰੀ ਜਾ।
ਮੈਂ ਦੱਸ ਕੰਮ ਨਾਲੇ ਮੈਨੂੰ ਛੁੱਟੀ ਕਰਾਈ, ਕਹਿੰਦੇ ਆ ਕੰਮ ਕਰਨਾ ਆ। ਹੁਣ ਆ ਮੈਨੂੰ ਛੱਡ ਦਿਓ ਭਰਾਵਾ ਖੁਰਪਾ, ਤੁਹਾਨੂੰ ਫੇਰ ਨਾ ਆਉਂਦਾ ਨਹੀਂ ਕਿ ਗੱਲਾਂ ਕਰਦੇ ਤੁਸੀਂ।
ਚੱਲ ਤੈਨੂੰ ਤਾਂ ਆਉਂਦਾ ਨਹੀਂ ਫੇਰ ਨੀ।
ਤੇ ਇਹ ਜੀ ਚਾਹਣੀ ਬਣਦੀ ਵੀ ਗੁੜ ਵਾਲੀ ਚਾਹਣੀ ਘੇ ਦੇ ਵਿੱਚ ਹੈ। ਤੇ ਇੱਧਰ ਬਾਕੀ ਸਮਾਨ ਤਿਆਰ ਆ, ਸਾਰਾ ਕੁਛ ਪੀਹ ਕੇ ਰੱਖਿਆ ਆ। ਬੇਸਣ ਭੁੰਨਿਆ ਹੋਇਆ ਆ, ਆਟਾ ਭੁੰਨਿਆ ਹੋਇਆ ਆ, ਤੇ ਚੁੱਲ੍ਹਾ ਬਾਲਿਆ ਹੋਇਆ, ਨਾਲੇ ਠੰਡ ਆ ਤੇ ਨਾਲੇ ਅੱਗ ਸੇਕੀ ਜਾਂਦੇ ਤੇ ਨਾਲੇ ਅਸੀਂ ਬਣਾਈ ਜਾਂਦੇ ਆ ਪਿੰਨੀਆਂ। ਤੇ ਮੌਸਮ ਵੀ ਦੇਖ ਹੀ ਸਕਦੇ ਆ, ਦੇਖੋ।
ਗੁੜ ਚੜ ਜਾਣਾ।
ਲਓ ਜੀ, ਸੌਗੀ ਪਾਉਣ ਲੱਗੀ ਮਾਤਾ। ਹਾਂਜੀ, ਸੌਗੀ ਕਿੱਥੇ ਆ? ਦਿਖਾਓ ਜਾਂ ਚੈੱਕ ਕਰਾਓ। ਸੌਗੀ ਆ, ਹੋਰ ਕੋ ਪਾਈ ਜਾਂਦੇ ਆ? ਲਓ ਜੀ, ਪੈ ਗਈ ਸੌਗੀ। ਸੌਗੀ ਨਹੀਂ ਪੀਣੀ ਸੀਗੀ ਮਾਤਾ?
ਨਹੀਂ, ਸੌ ਨਹੀਂ ਪੀਣੀ।
ਕਿਉਂ?
ਨਹੀਂ।
ਇਹ ਕਿਹੜੇ ਕੰਮ ਆ? ਸੌਗੀ ਪੀ ਕੇ ਪਾਈ ਦੀ ਆ। ਅੱਛਾ, ਇਹ ਸਾਰਾ ਡਰਾਈ ਫਰੂਟ ਹੀ ਹੈ ਭਾਜੀ?
ਹਾਂਜੀ, ਫਰੂਟ ਹੀ ਆ ਸਾਰਾ।
ਹੈਂ? ਅੱਛਾ ਜੀ, ਚਲੋ ਠੀਕ ਆ। ਹਾਂ ਜੀ, ਆਹ ਡਰਾਈ ਫਰੂਟ ਆ ਸਾਰਾ, ਇਹ ਵੀ ਆਪਾਂ ਪਾਤਾ ਵਿੱਚ। ਲਓ ਜੀ, ਅੱਛਾ ਇੱਦਾਂ ਸੀ ਕੰਮ ਹੈ। ਲਓ ਜੀ, ਡਰਾਈ ਫਰੂਟ ਪੈ ਗਿਆ ਵਿੱਚ ਤੇ ਇਹਨੂੰ ਪਹਿਲਾਂ ਘੋਲ ਲਈਏ ਚੰਗੀ ਤਰ੍ਹਾਂ, ਹਨਾ। ਇਹਨੂੰ ਘੋਲ ਲੈਣ ਮਾਤਾ ਹੁਣ, ਰੁਕ ਜਾ। ਲਓ ਜੀ, ਇਹ ਆ ਖੋਆ। ਅੱਛਾ ਲੈ, ਖੋਆ ਵੀ ਪਾਇਆ ਪਿੰਨੀਆਂ ਦੇ ਵਿੱਚ।
ਹੌਲੀ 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 ਜਰਾ ਰੱਖੋ ਫੇਰ।
ਵਾਹ ਵੀ ਵਾਹ।
ਰੱਖਣਾ ਤਾਂ ਨਹੀਂ?
ਰੱਖਣਾ ਗੱਲ ਹੀ ਆ, ਬਾਕੀ ਤੁਸੀਂ ਦੇਖੋ।
ਪਾ ਦਿੰਨੇ ਆ ਕਰਨਾ ਰੱਖ ਕੇ ਫਿਰ।
ਆਹ ਰੱਖ ਕੇ ਕਰਨਾ ਕੀ, ਖਰਾਬ ਹੋ ਜਾਣਾ ਫਿਰ। ਐ ਤਾਂ ਸਹੀ ਆ, ਬਸ ਸਹੀ ਆ।
ਜੇ ਗਾਜਰਾਂ ਹੋਣੀਆਂ ਤਾਂ ਗਾਜਰਾਂ ਚ ਪਾ ਦਿੰਦੇ ਆ।
ਨਹੀਂ ਨਹੀਂ, ਹੋਰ ਆ ਜਾਓ ਭਾਈ, ਸਾਡੀਆਂ ਗਾਜਰਾਂ ਗੁਜਰਾਂ ਹੋਰ ਆ ਜਾਓ। ਲਓ ਜੀ, ਆਹ ਖੋਆ ਵੀ ਪੈ ਗਿਆ ਵਿੱਚ।
ਛੱਡ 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 ਛੱਡ।
ਤੂੰ ਮਕਾਨ ਕੀ ਹਾਲਾ ਮਾਤਾ, ਪਹਿਲਾਂ ਰੱਖਿਆ ਮੈਨੂੰ ਆ ਕੰਮ ਕਰਨ ਲਈ ਤੇ ਛੁੱਟੀ ਕਰਾਈ ਆ, ਆਪ ਤੂੰ ਹੁਣ ਮਕੈਨਿਕਾਂ ਕਰੀ ਜਾਂਦੀ ਆ।
ਹਟ ਜਾ, ਹਟ ਜਾ, ਬੋਲਣ ਹਟ ਜਾ।
ਨਹੀਂ, ਇਹਦਾ ਮ- ਬੋਲਣ ਦਾ ਕੀ ਮਤਲਬ ਲਿਆ?
ਹਾਂ, ਤੂੰ ਹਟ ਜਾ ਬੋਲਣ।
ਕੰਮ ਸਿੱਖਣਾ ਮੈਂ ਤੋਂ ਸਿੱਖ ਲਓ ਚੰਗੀ ਤਰ੍ਹਾਂ, ਆ ਜੇ ਨਾ ਆਹ ਵਾਲਾ ਕੰਮ ਨਹੀਂ ਚੱਲਣਾ ਹੈਗਾ। ਚੌਧਰੀ ਨਹੀਂ ਬਣਨਾ ਮੇਰੇ ਮੂਹਰੇ, ਠੀਕ ਆ?
ਚੌਧਰੀ, ਮੈਂ ਡੰਡੇ ਨਾ ਖਾ ਲਈ ਅੱਜ ਵੀ।
ਅ ਚੌਧਰੀ ਡੰਡੇ, ਤੁਸੀਂ ਚੌਧਰੀ ਦੇ ਮਾਰੂਗੇ ਹੁਣ ਡੰਡੇ।
ਆਹ ਡੰਡੇ ਹੀ ਪੈਣੇ ਆ।
ਹੈਲੋ, ਹਿਸਾਬ ਨਾਲ ਰਹਿਣਾ ਮੇਰੇ ਨਾਲ ਮਾੜਾ ਜਿਹਾ। ਹਾਂ,
ਚੰਗਾ ਹਿਸਾਬ ਹੈ।
ਮੈਂ ਦੱਸ ਦਵਾਂ, ਮੈਂ ਬਾਰ ਬਾਰ ਸਮਝਾਉਣਾ ਨਹੀਂਗਾ ਮੈਂ। ਆਹ ਕੀ ਕਰੀ ਜਾਂਦੇ? ਫੜਾ ਦੋ ਉਰੇ। ਕੋ ਕੰਮ ਨਹੀਂ ਸਿੱਖਿਆ, ਕਾ ਸਿੱਖ ਲਓ ਗਾਂਹ ਕੰਮ ਆਊ ਤੁਹਾਡੇ। ਲੈ, ਪਤਾ ਨਹੀਂ ਕੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਹੋਇਆ, ਇਹਨਾਂ ਨੂੰ ਸਮਝ ਹੀ ਨਹੀਂ ਇਹ ਮਾਤਾ ਪਰ ਸਾਡੀ।
ਆਹੋ, ਕੁੜੀਆਂ ਨੂੰ ਕੀ ਹੋਇਆ, ਮੁੰਡਿਆਂ ਨੂੰ ਨਹੀਂ ਹੋਇਆ ਕੁਛ।
ਉਹ ਰੁਕ ਜਾਓ, ਆਹ ਕਰ ਲੈਣ ਦੋ।
ਚੱਲ ਚੱਲ ਚੱਲ, ਤੂੰ ਪਾਈ ਚੱਲ, ਪਾਈ ਕੁੱਟ ਜਾਣਾ ਵਿੱਚੋਂ ਵੀ।
ਅੱਛਾ, ਲੈ, ਕੰਮ ਮੈਂ ਇਹਨੂੰ ਸਿਖਾਉਣ ਡਿਆ ਮਾਤਾ ਨੂੰ ਤੇ ਇਹ ਮੈਨੂੰ ਸਿਖਾਉਣ ਡਈ, ਦੱਸ।
ਹਾਂ, ਚੱਲ। ਹੋਰ ਮਾਂ ਨੂੰ ਸਿਖਾ ਲੂੰ ਤੂੰ ਹੁਣ ਕੰਮ।
ਮਾਤਾ, ਮੈਂ ਨਾ ਪਿਆਰ ਨਾਲ ਦੱਸੀ ਜਾਂਦਾ, ਬਾਹਲੀਆਂ ਗੱਲਾਂ ਮੇਰੇ ਨਾਲ ਨਹੀਂ ਕਰਨੀਆਂ ਹੈਗੀਆਂ।
ਆਹ
ਆਹੋ, ਲਓ ਜੀ, ਇਹਨੂੰ ਆਪਾਂ ਕਰ ਲਈਏ ਚੰਗੀ ਤਰ੍ਹਾਂ ਘੋਟ ਲਈਏ ਜਰਾ, ਫੇਰ ਦੇਖਦੇ ਹਾਂ ਕੀ ਕਾਰਵਾਈ ਪੈਂਦੀ ਆ। ਤੇ ਅੱਗ ਰੱਖਣੀ ਆ ਮੱਠੀ ਮੱਠੀ ਥੱਲੇ। ਲਓ ਜੀ, ਨਾਲ ਹੀ ਆ ਗਿਆ ਭੁੱਜਾ ਹੋਇਆ ਆਟਾ। ਤੇ ਜੇ ਆਪਾਂ ਨੂੰ ਇਹ 'ਚ ਪਈ ਲੋੜ ਘੇ ਦੀ ਤਾਂ ਘੇ ਬਾਅਦ 'ਚ ਹੋਰ ਪਾਇਆ ਪਾਇਆ ਜਾ ਸਕਦਾ ਆ। ਲਓ ਜੀ, ਇਹ ਪੈ ਗਿਆ
ਮੈਨੂੰ ਲੱਗਦਾ ਪੈਣਾ ਹੀ ਆ ਤੇਰਾ, ਅੱਧਾ ਕਿੱਲੋ ਤੋਂ ਪੈਣਾ ਹੀ ਆ।
ਘੇ। ਇਸੇ ਇਸੇ ਰੱਖ ਲਓ ਸਾਈਡ ਤੇ, ਲਿਆਓ ਕੱਢੋ।
ਆਹੋ, ਪੈਣਾ ਹੀ ਆ, ਹਜੇ ਆਟਾ ਪੈਣਾ ਵਿੱਚ, ਤਾਂ ਹੀ ਦੋ ਕਿੱਲੋ ਘੀ ਪੈਣਾ ਸੀਗਾ ਆਟੇ ਦੇ ਹਿਸਾਬ ਨਾਲ।
ਪਾ ਦਿਓ, ਪਾ ਦਿਓ, ਇੱਥੇ ਪਾਓ, ਇੱਥੇ ਸਾਈਡ ਤੇ ਪਾ ਦਿਓ, ਪਾ ਦਿਓ, ਪਾ ਦਿਓ। ਹਾਂ,
ਹੋ ਜਾਣਾ, ਕੋਈ ਨਹੀਂ। ਚੱਲ ਥੱਲੇ ਕਰ ਦੇ ਇਹਨੂੰ, ਕਰ ਦੇ।
ਲਓ ਜੀ, ਘੇ ਪਾ ਲਿਆ ਆਪਾਂ ਹੋਰ। ਇਹ ਹੋ ਗਿਆ ਦੋ ਕਿਲੋ ਘੇ ਹੋ ਗਿਆ ਤੁਹਾਡਾ।
ਦੋ ਕਿੱਲੋ ਹੋ ਗਿਆ, ਮੈਨੂੰ ਤਾਂ ਪਤਾ ਸੀ ਵੀ ਦੋ ਕਿੱਲੋ ਪੈਣਾ ਆ।
ਅੱਛਾ, ਤੁਹਾਨੂੰ ਬਹੁਤ ਪਤਾ ਸੀ, ਮੈਂ ਇਹਨਾਂ ਦੱਸਦਾ ਤਾਂ।
ਚੱਲ ਚੱਲ, ਫੜਾਉਣੇ ਤੇਰਾ।
ਤਾਂ ਆਪਾਂ ਗਰਮ ਕਰਕੇ ਪਾ ਲੈਣਾ ਸੀਗਾ, ਦੋ ਮਿੰਟ ਲੱਗਣੇ ਸੀ।
ਚੱਲ ਹੋ ਗਿਆ ਗਰਮ, ਛੱਡ ਛੱਡ।
ਆਦੇ ਹੁਣ ਟਾਈਮ ਲੱਗਣਾ ਇਹਨੂੰ, ਠੰਡ ਕਿੰਨੀ ਆ।
ਨਾ ਨਾ, ਨਹੀਂ, ਕੋਈ ਨਹੀਂ, ਕੋਈ।
ਲਓ ਵੀ ਮਿੱਤਰੋ, ਆਹ ਸਾਰਾ ਸਮਾਨ ਤਿਆਰ ਆ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹਲੇ ਘੇ ਘਟ ਗਿਆ ਸੀ ਆਪਣਾ, ਘੇ ਪਾਇਆ ਆਪਾਂ ਹੋਰ। ਕਿੰਨਾ ਕਿੰਨਾ ਸਮਾਨ ਸੀ ਮਾਤਾ ਸਾਰਾ ਇਹ?
ਦੋ ਦੋ ਕਿੱਲੋ ਹੀ ਸੀ।
ਸਾਰਾ ਦੋ ਦੋ ਕਿਲੋ, ਬੇਸਣ ਵੀ ਦੋ ਕਿਲੋ।
ਹਾਂ, ਨਹੀਂ, ਬੇਸਣ ਡੇਢ ਕਿੱਲੋ।
ਕਿਲੋ ਕੁ ਸੀ ਬੇਸਣ ਪਾਇਆ।
ਅੱਛਾ, ਕਿਲੋ ਬੇਸਣ। ਬੋਲੀ ਚਲੋ, ਕਿਲੋ ਬੇਸਣ।
ਕਿਲੋ ਬੇਸਣ, ਦੋ ਕਿਲੋ ਘੇ, ਡੇਢ ਕਿਲੋ ਗੁੜ,
ਅੱਛਾ, ਹੋਰ? ਹੋਰ?
ਦੋ ਕਿਲੋ ਬੇ ਖੋਆ।
ਅੱਛਾ, ਆਟਾ ਕਿੰਨਾ ਸੀ?
ਆਟਾ ਹੈਗਾ ਡੇਢ ਦੋ ਕਿਲੋ।
ਅੱਛਾ,
ਹੂੰ।
ਲੋ ਜਾ, ਲੋ ਜਾ, ਲੈ ਫੜ।
ਸੱਤ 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 ਸੱਤ।
ਫੇਰ ਤਾਂ ਫੇਰ ਤਾਂ ਆਪਾਂ ਲੋ ਜੀ, ਥੋੜਾ ਥੋੜਾ ਕਰਕੇ ਆਪਾਂ ਸਾਰਾ ਹੀ ਆਟਾ ਪਾ ਲਿਆ ਆ, ਕਿਉਂਕਿ ਮਿਕਸ ਕਰਨਾ ਔਖਾ ਹੋ ਜਾਂਦਾ ਆ।
ਚੱਲ।
ਤੇ ਲੋ ਘੇ ਆਪਾਂ ਪਾਇਆ ਦੋ ਕਿਲੋ ਵਿੱਚ, ਦੋ ਕਿਲੋ ਆਟਾ ਆ ਤੇ ਕਿਲੋ ਹੈਗਾ ਬੇਸਣ ਤੇ ਦੋ ਕਿਲੋ ਖੋਆ। ਤੇ ਕਿਲੋ ਕੁ ਹੋਣਾ ਮਾ ਜਿਹੜੇ ਆਪਾਂ ਮਗਜ ਮੁਗਜ ਪਾਏ ਆ ਵਾ ਡਰਾਈ ਫਰੂਟ, ਕਿਲੋ ਕੁ ਹੋਣਾ ਜੀ।
ਹਾਂਜੀ, ਹੈਗੇ ਆ।
ਤੇ ਆਪਾਂ ਹੁਣ ਕਰ ਲਈਏ ਮਿਕਸ। ਕੋਈ ਨਹੀਂ ਰਹਿਣ ਦੋ ਸੰਭਲ।
ਨਾ ਖਾਣਾ
ਲੋ ਜੀ, ਧੂਏ ਨਾਲ ਅੱਖਾਂ 'ਚ ਪਾਣੀ ਆ ਗਿਆ ਐਨ। ਇਹ ਤਾਂ ਆਪਣਾ ਤਿਆਰ ਆ, ਮਟੀਰੀਅਲ ਮਿਕਸ ਹੋ ਗਿਆ ਆ।
ਖਾਣਾ ਹੀ ਸਭ।
ਤੇ ਹੁਣ ਇਹਦੀਆਂ ਵੱਟੂਗੇ ਪਿੰਨੀਆਂ। ਓਕੇ ਆ ਮਾਤਾ, ਲਾ ਦਈਏ ਥੱਲੇ।
ਹਾਂਜੀ ਹਾਂਜੀ ਹਾਂਜੀ, ਲਾ ਲਓ ਲਾ ਲਓ ਮਹਾਰਾਜ, ਲਾਓ ਇਹਨੂੰ।
ਧੂੰਆਂ ਆ ਗਿਆ, ਧੂੰਆਂ। ਮਾਤਾ, ਅੱਖਾਂ ਦਵਾਤਾ ਤੈਂ।
ਨਾ ਖਾਣਾ ਹੀ ਸੌਖਾ ਹੈ।
ਹੁਣ ਸਿੱਖ ਲਈਆਂ, ਗਾਹ ਬਣਾਉਣੀਆਂ ਸਿੱਖ ਲਈਆਂ ਨਾ ਪਿੰਨੀਆਂ ਹੁਣ?
ਆਹ ਤੈਨੂੰ ਸਿੱਖਣਾ ਤੈਨੂੰ
ਹਾਂ, ਦੱਸ ਜਰਾ ਮੈਨੂੰ, ਇੱਧਰ ਫੜਾ ਜਰਾ। ਤੂੰ ਦੱਸ ਮੈਨੂੰ, ਸਿੱਖ ਲਈਆਂ ਨਾ ਪਿੰਨੀਆਂ?
ਇਹ ਘੁੱਟ ਤਾਂ ਨਹੀਂ ਖਾਣੀ ਫੇਰ।
ਨਹੀਂ, ਕੁੱਟ ਇਹਦਾ ਕੁੱਟ ਦਾ ਕੀ ਮਤਲਬ ਇਹਦਾ ਹੈ?
ਆ ਪੁੱਠੇ ਕੰਮ।
ਇੱਕ ਤੁਹਾਨੂੰ ਕੰਮ ਸਿਖਾਓ, ਉੱਪਰੋਂ ਤੁਹਾਨੂੰ ਕੁੱਟ ਖਾਓ ਤੁਹਾਡੇ ਕੋਲੋਂ।
ਆਹ ਸਿਖਾਉਂਦਾ ਤੂੰ ਮੈਨੂੰ ਕੰਮ, ਮਾਂ ਨੂੰ ਸਿੱਖਾਂ ਦਿੰਦਾ ਤੂੰ।
ਸਿੱਖ ਲਓ, ਇਹ ਗੱਲ ਨਹੀਂ ਹੁੰਦੀ। ਹਾਂ,
ਮਾਤਾ ਨੂੰ ਸਿੱਖਦਾ ਇੱਥੇ ਵੀਡੀਓ ਵਾਲਿਆਂ ਨੇ ਮੈਨੂੰ ਪੁੱਛਣਾ ਬਾਅਦ ਚ, ਕਹਿਣਾ ਤੇਰਾ ਮਾਂ।
ਕੀ ਪੁੱਛਣਾ ਵੀਡੀਓ ਵਾਲਿਆਂ ਦਾ ਨਾ? ਆਹੋ, ਲੋ ਲਾ ਦੀ ਥੱਲੇ ਇਹਨੂੰ।
ਚੱਲ ਚੱਕ।
ਚੱਲ ਭਾਊ, ਚੱਕ ਦੇ।
ਚੱਲ ਚੱਲ, ਪਰੇ ਕਰ, ਇਹਦੇ ਉੱਤੇ ਰੱਖੀ।
ਚੱਲ ਭਾਊ ਚੱਲ। ਇਹ ਆ ਲਓ ਜੀ,
ਚੱਲ।
ਚਲੋ ਲਓ ਜੀ, ਬਟੋ ਹੁਣ।
ਚੱਲ। ਆ ਲੈ ਪਟ ਹੋ ਜਾਣ ਕੇ।
ਲਓ ਬਾਬੇ ਦਾ ਨਾਮ ਹੁਣ, ਚਲੋ। ਹਾਂ,
ਚੱਕ ਦੇਖ ਮਿੱਠਾ।
ਤੁਸੀਂ ਚੈੱਕ ਕਰੋ ਭਰਾਊ।
ਤੂੰ ਦੇਖ, ਮੈਂ ਨਹੀਂ ਦੇਖਣ, ਤੂੰ ਸਿੰਘ ਆ, ਤੂੰ ਚੱਕ।
ਲਓ ਜੀ, ਪਿੰਨੀਆਂ ਵੱਟ ਹੋ ਰਹੀਆਂ, ਕਿਆ ਬਾਤ ਆ। ਲਓ ਜੀ, ਆ ਦੇ ਬਸ ਸਾਈਜ਼ ਛੋਟਾ ਰੱਖਣਾ ਵਾ, ਜ਼ਿਆਦਾ ਵੱਡਾ ਨਹੀਂ ਕਰਨੀਆਂ। ਕਿਆ ਬਾਤ ਆ, ਪਿੰਨੀਆਂ Punjab ਦੀ ਪਹਿਚਾਣ ਹੈ।
ਸਭ ਕੁਛ Punjab ਦੀ ਪਛਾਣ ਹੀ ਹੈ।
ਸਰੋਂ ਦਾ ਸਾਗ ਹੋਇਆ ਸਿਆਲਾਂ 'ਚ, ਮੱਕੀ ਰੋਟੀ ਨਾਲ ਫਿਰ ਪਿੰਨੀਆਂ ਹੋਣ ਸਵੇਰ ਨੂੰ ਕਿਤੇ, ਦੁੱਧ ਦਾ ਗਲਾਸ ਨਾਲ ਲੱਸੀ ਦਾ ਗਲਾਸ ਹੋਵੇ।
ਸਹੀ ਗੱਲ ਹੈ। ਲੱਸੀ ਦਾ ਗਲਾਸ ਹੋਵੇ ਨਾਲ, ਲੱਸੀ ਦਾ ਗਲਾਸ ਹੋਵੇ, ਨਾਲ ਦਹੀਂ ਹੋਵੇ, ਫੇਰ ਮੱਖਣ ਪਾ ਕੇ ਘੀ ਖਾ, ਇਹ ਖਾਓ,
ਹਾਂ, ਸਹੀ ਗੱਲ ਆ। ਤੇ ਸਵੇਰ ਨੂੰ ਦੁੱਧ ਦੇ ਗਲਾਸ ਨਾਲ ਕਿਤੇ ਪਿੰਨੀ ਖਾਧੀ ਹੋਵੇ, ਨਜ਼ਾਰਾ ਜਾਂਦਾ।
ਇਹ ਸਾਗ ਸੋਹਣਾ ਹੈ ਹੈ ਲੱਸੀ ਨਾ ਖਾਵੇ ਪਿੰਨੀ ਦਾ।
ਅੱਛਾ, ਨਵੇਂ ਹੀ ਕੰਮ ਦੱਸ, ਲੱਸੀ ਨਾਲ ਪਿੰਨੀ ਆਹੋ।
ਹਾਂ, ਲੱਸੀ ਅੱਗਾ ਖਾਂਦੇ ਸੀ, ਲੱਸੀ ਨਾਲ ਪਿੰਨੀਆਂ ਖਾਂਦੇ ਸੀ।
ਹੁਣ ਨਹੀਂ ਖਾਂਦਾ ਕੋਈ, ਤੇਰਾ ਜ਼ਮਾਨਾ ਗਿਆ ਹੁਣ ਮਾਤਾ।
ਹੁਣ ਨਹੀਂ ਖਾਂਦਾ, ਪਹਿਲਾਂ ਇਹ ਖਾਂਦੇ ਸੀ। ਕਹਿਣਾ ਲੱਸੀ ਦਾ ਗਲਾਸ ਦਿਓ ਤਾਂ ਪਿੰਨੀਆਂ ਖਾਈਏ।
ਹਾਂ, ਅੱਛਾ, ਉਹਦਾ ਕੀ ਫਾਇਦਾ?
ਬਹੁਤ ਟੇਸਟੀ ਕੰਮ ਸੀ ਉਹਦਾ। ਹਾਂ, ਗੱਲਾਂ ਮਾਰਦੇ ਆ।
ਅੱਛਾ ਜੀ, ਆ ਦੁੱਧ ਨਾਲ ਨਹੀਂ ਟੇਸਟੀ ਕੰਮ ਚਾਹ ਨਾਲ, ਕੌਫੀ ਨਾਲ।
ਹਾਂ ਹਾਂ, ਇਹਦੇ ਨਾਲ ਲੱਸੀ ਦੇ ਨਾਲ ਬਹੁਤ ਜ਼ਿਆਦਾ ਜ਼ਿਆਦਾ ਖਾਂਦਾ ਸੀ।
ਲਓ ਜੀ, ਨਵੀਂ ਤਰਕੀਬ ਦੱਸਤੀ ਮਹਾਰਾਜ ਮਾਤਾ ਨੇ ਤਾਂ।
ਹਾਂ, ਲੱਸੀ ਨਾਲ ਹੀ ਖਾਂਦੇ। ਲੱਸੀ ਦਾ ਗਲਾਸ ਲੈ ਲਓ, ਦਬਕਾ ਲਾਓ।
ਲਓ ਜੀ, ਨਵੀਂ ਤਰਕੀਬ ਦੱਸਦੀ ਆ, ਕਹਿੰਦੇ ਲੱਸੀ ਨਾਲ ਪਿੰਨੀ ਖਾਣੀ ਚਾਹੀਦੀ ਆ।
ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਕੋਈ ਨਹੀਂ, ਖਾ ਕੇ ਦੇਖਾਂਗੇ ਲੱਸੀ ਨਾਲ। ਆਹੋ।
ਐ ਨੀ ਸਾਰਾ ਦਿਨ ਕਿਤੇ ਭਰਪੂਰ ਰਹਿੰਦਾ ਸੀ ਬੰਦਾ।
ਨਹੀਂ, ਉਹ ਤਾਂ ਫਿਰ ਲੱਸੀ ਵੀ ਹੈਵੀ ਹੋ ਗਈ ਨਾ, ਤੇ ਇਹ ਵੀ ਹੈਵੀ ਸਾਰਾ ਸਮਾਨ।
ਹਾਂ, ਬਸ ਵੇ ਤਦੇ ਹੀ ਤਦੇ ਹੀ ਤਦੇ ਹੀ ਫੇਰ ਖਾਂਦੇ ਸੀ, ਤਦੇ ਹੀ ਕਰਦੇ ਸੀ।
ਲਓ ਜੀ, ਇਹ ਬੈਠਣੀਆਂ ਪਿੰਨੀਆਂ, ਕਿਆ ਬਾਤ ਆ। ਬੇਬੇ ਦੇ ਹੱਥ ਦੀਆਂ ਪਿੰਨੀਆਂ ਹੋਣ ਤੇ ਨਾਲ ਹੋਵੇ ਦੁੱਧ ਦਾ ਗਲਾਸ।
ਹੂੰ।
ਪਰ ਮਾਤਾ ਕਹਿੰਦੀ ਲੱਸੀ ਦਾ ਗਲਾਸ ਹੋਣਾ ਚਾਹੀਦਾ ਆ।
ਲੱਸੀ ਲੱਸੀ ਸਵਾਹ ਭਰਪੂਰ ਹੋ ਜਾਂਦਾ ਸਾਰਾ ਦਿਨ, ਐ ਨੇਸਤੀ ਨਹੀਂ ਪੈਂਦੀ।
ਨੇ ਲੇਸਤੀ ਪੈਂਦੀ ਆ, ਲੇਸਤੀ ਨਹੀਂ, ਮੈਂ ਗੱਲ ਬਦਲ ਲਈ।
ਉਹ ਨਹੀਂ ਪੈਂਦੀ ਭਰਪੂਰ ਬੰਦਾ, ਭਰਪੂਰ ਰਹਿੰਦਾ ਸਾਰਾ ਦਿਨ।
ਬਸ ਕਰ, ਬਸ ਕਰ ਮਾਤਾ। ਉਹ ਨਹੀਂ ਨਹੀਂ, ਹੁਣ ਇਹ ਏਦਾਂ ਨਹੀਂ ਕਹਿਣਾ ਸੀ, ਲੇਸਤੀ ਪੈਂਦੀ ਨਾਲ ਹੀ ਬਦਲ ਗਈ। ਉਹ ਨੇਸਤੀ ਨਹੀਂ ਪੈਂਦੀ, ਝੂਠੀ ਹੋ ਗਈ ਮਾਤਾ। ਰਹਿ ਤੇ ਰਹਿ ਤੇ ਰਹਿ ਤੇ ਭਰਾਵਾ, ਰਹਿ ਛੇਤਰ ਹੈ ਤੂੰ, ਛਿੱਤਰ ਹੀ ਮਾਰਦੇ ਰਹਿੰਦੇ ਭਰਾਵਾ, ਹੋਰ ਕੰਮ ਨਹੀਂ ਹੈਗਾ, ਰਹਿਣ ਦੇ ਤੂੰ ਵੀ।
ਜਿਸ ਤਰ੍ਹਾਂ ਨਾ ਖਾਲੀ ਮੈਂ ਤੋਂ ਉਹ ਦੇਖ ਲੈ। ਔਰ ਫੇਰ ਹੋਰ ਤੈਨੂੰ ਕੀ ਕੰਮ ਆ? ਐ ਭਰਪੂਰ ਰਹਿੰਦਾ ਬੰਦਾ ਸਾਰਾ ਦਿਨ, ਭੁੱਖ ਨਹੀਂ ਲੱਗਦੀ, ਭੁੱਖ ਨਹੀਂ ਲੱਗਦੀ।
ਆ ਨੇਸਤੀ ਪਈ ਰਹਿੰਦੀ ਆ, ਬੰਦਾ ਸੁੱਤਾ ਰਹਿੰਦਾ ਘਰਾੜੇ ਮਾਰਦਾ, ਜਿੱਦਾਂ ਉਹ ਨਾਨਕਸਰੀ ਆਇਆ ਸੀਗਾ, ਸਵੇਰ ਨੂੰ ਪਰੌਂਠੇ ਖਾ ਕੇ ਸੁੱਤਾ ਰਿਹਾ ਵੇ।
ਹੋਰ ਨਾ ਤੈਨੂੰ ਉਹਦੇ ਨੇਸਤੀ ਪਈ ਰਹਿੰਦੀ ਆ।
ਮੈਨੂੰ ਕਿਉਂ, ਮੈਂ ਕੰਮ ਤੇ ਜਾਣਾ ਆਪਣੇ, ਮੈਨੂੰ ਕਿੰਨੀ ਨੇਸਤੀ ਪਈ ਜਾਂਦੀ ਹੈ।
ਆਹ, ਸਵੇਰ ਦਾ ਤਾਂ ਤੂੰ ਘਰੇ ਬੈਠਾ ਆ,
ਹੂੰ ਕੰਮ ਕਰਕੇ ਆਇਆ ਭਰਾਵਾ, ਬੱਸ ਕਰਿਆ ਕਰ।
ਕੇ ਆਇਆ ਤੂੰ ਕੰਮ ਬਹੁਤ।
ਆਪ ਛੁੱਟੀ ਕਰਾਈ ਆ, ਹੁਣ ਕੰਮ ਹੋ ਗਿਆ ਤਾਂ ਹੁਣ ਹੁਣ ਮੈਨੂੰ ਮਿਹਣੇ ਮਾਰੀ ਜਾਂਦੇ, ਮਾਤਾ ਬੱਸ ਕਰਿਆ ਕਰ, ਚੱਪ ਕਰਿਆ ਕਰ ਇੱਥੇ।
ਆਹ, ਹੂੰ। ਜਾ ਜਾ, ਚੁੱਪ ਕਰ ਜਾ, ਭੁੱਲ ਜਾ ਕਰ ਮੇਰੇ ਰੌਲਾ ਪਾਈ ਜਾਂਦਾ। ਉਹ ਚਾਚੀ ਆਪਣੀ ਬਾਜੀ।
ਲਓ ਜੀ, ਆਪਾਂ ਹੁਣ ਗੁਰਸ਼ਰਨ ਨੂੰ ਵੀ ਪਿੰਨੀ ਖਿਲਾ ਦਈਏ ਇਹਦਾ ਗਰਮਾ ਗਰਮ। ਗੁਰਸ਼ਰਨ ਕੋਲੇ ਕਿੱਥੇ ਆ, ਕੀ ਕਰਦੀ ਆ? ਅੱਛਾ, ਲਓ ਜੀ, ਗੁਰਸ਼ਨ ਕੱਢੀ ਜਾਂਦੀ ਮਟਰ ਤੇ ਆਪਾਂ ਚੱਲੀਏ ਥੱਲੇ ਤੇ ਪਿੰਨੀ ਲੈ ਜੀ, ਲੈ ਫੜ ਪਿੰਨੀ, ਚੈੱਕ ਕਰ ਫੇਰ ਆ। ਲਓ ਜੀ, ਬੀਬੀ ਗੁਰਸ਼ਰਨ ਕੌਰ ਬੈਠੀ ਇੱਥੇ। ਹਾਂਜੀ, ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਹਨੇਰਾ ਕੀਤਾ ਆ
ਹਨੇਰਾ ਹੈ, ਬੱਤੀ ਜਗਦੀ ਜਗਦੀ ਆ।
ਹੈਂ? ਹਾਂ, ਹੁਣ ਠੀਕ ਆ। ਹੋਰ ਸਿਹਤ ਕਿੱਦਾਂ, ਠੀਕ ਆ?
ਸੇ ਠੀਕ ਹੈ ਬਹੁਤ ਚੜ੍ਹਦੀ ਕਲਾ।
ਚੜ੍ਹਦੀ ਕਲਾ। ਅੱਛਾ, ਲਾਵਾਂ ਸੁਣ ਰਹੇ ਉਦਣ ਵਾਲੀਆਂ, ਕਿਆ ਬਾਤ ਆ।
ਹਾਂਜੀ।
ਦਸ ਪੋਹ ਨੂੰ ਜਿਹੜੀਆਂ ਲਾਵਾਂ ਤੇ ਗਾਈਆਂ ਗਈਆਂ ਫਤਿਹਗੜ੍ਹ ਸਾਹਿਬ ਭਾਈ ਗੁਰਦੇਵ ਸਿੰਘ ਵੱਲੋਂ, ਉਹ ਲੱਗੀਆਂ ਹੋਈਆਂ, ਬਹੁਤ ਹੀ ਆਨੰਦਮਈ ਕੀਰਤਨ ਸੀਗਾ।
ਮੈਨੂੰ ਹਨਾ ਮੈਨੂੰ ਮੈਨੂੰ ਹਨਾ ਇਹਨਾਂ ਦੇ ਚਿਹਰੇ ਤੇ ਨੂਰ ਆ ਬਹੁਤ, ਸਮਾਈਲੀ ਫੇਸ ਹੈ, ਬਹੁਤ ਵਧੀਆ ਲੱਗਦਾ।
ਵਾਹਿਗੁਰੂ ਵਾਹਿਗੁਰੂ। ਜਿਹੜੇ ਗੁਰਬਾਣੀ ਪੜ੍ਹਨ ਵਾਲੇ ਗੁਰਸ਼ਨ ਕੋਲ ਹੁੰਦੇ ਨਾ, ਉਹ ਇੱਦਾਂ ਹੀ ਹੁੰਦੇ, ਮਹਾਰਾਜ ਦੀ ਕਿਰਪਾ ਹੀ ਵਰਤਦੀ ਹੁੰਦੀ, ਨੂਰ ਮਹਾਰਾਜ ਦਾ ਹੁੰਦਾ ਆ।
ਹਾਂਜੀ। ਹਾਂਜੀ।
ਹਾਂ, ਦੇਖ ਆਵਾਜ਼ ਸਾਰਾ ਕੁਛ ਨਾ ਤੇ ਵਾਹਿਗੁਰੂ।
ਤਾਂ ਹੀ ਮੈਂ ਉੱਥੋਂ ਚਰਚ ਤੋਂ ਲੈ ਕੇ ਇੱਥੇ ਰੱਖ ਲਿਆ।
ਅੱਛਾ, ਫੇਸ ਦੇਖਣ ਲਈ ਸਿੰਘ ਸਾਹਿਬ ਦਾ, ਕਿਆ ਬਾਤ ਹੈ, ਠੀਕ ਆ।
ਫੇਸ ਦੇਖਣ ਲਈ।
ਚੱਲ ਛੱਕ ਕੇ ਦੱਸ ਕਿੱਦਾਂ ਦੀ ਆ ਹੁੰਦੀ, ਵੜ ਕੇ ਦੱਸ ਵਾਹਿਗੁਰੂ ਜੀ ਕਿੱਦਾਂ ਦੀ ਇਹਦਾ।
ਮਿੱਠਾ ਮੁੱਠਾ ਠੀਕ ਆ? ਹਾਂ, ਓਕੇ ਰਿਪੋਰਟ ਵਧੀਆ।
ਬਹੁਤ ਵਧੀਆ।
ਲੈ ਮਾਤਾ ਨੇ ਬਣਾਈਆਂ, ਵਧੀਆ ਹੀ ਹੋਣੀਆਂ ਆ, ਮੈਂ ਸਿਖਾਇਆ ਮਾਤਾ ਨੂੰ। ਆਹ ਦੇਖ ਗੁਆਂਢੀਆਂ ਨੂੰ ਮਹਿਕ ਆ ਗਈ ਆ, ਆ ਚੱਕ ਕੇ ਪਿੰਨੀਆਂ ਆ ਕੇ ਖਾਣ ਲੱਗ ਪਿਆ। ਦੇਖ ਲਓ ਚਾਚੀ ਸਾਡੀ ਹੈ।
ਉਹ ਬਲੌਗ ਨਾ ਭਾਈ।
ਚਾਚੀ ਮਹਿਕ ਆ ਗਈ, ਚਾਚੀ ਨੂੰ ਕਹਿੰਦੀ ਪਿੰਨੀਆਂ ਬਣੀਆਂ ਗੁਆਂਢੀਆਂ, ਮੈਂ ਆ ਕੇ ਖਾ ਕੇ ਆਵਾਂ। ਦੇਖ ਲਾ
ਇਹ ਬਣਾਉਂਦੇ ਬਹੁਤ ਸਵਾਦ ਆ।
ਸੱਚੀ ਸਿਖਾਈਆਂ ਮੈਂ ਹੀ ਆ,
ਹੂੰ।
ਆ ਸਕਾਈਆਂ ਆ ਉਹ
ਤੁਸੀਂ ਸਿਖਾਈਆਂ ਆ?
ਮੈਂ ਹੀ, ਮੇਰੇ ਚੇਲੇ ਆ।
ਸਕਾਈਆਂ ਆ।
ਆਹ ਦੇਖ ਲਓ, ਆ ਇਹ ਵੀ ਤਾਂ ਸਿੱਖੀਆਂ ਗੱਲਾਂ ਕਰਦੇ ਤੁਸੀਂ।
ਤੇਰੇ ਚੇਲੇ, ਤੂੰ ਮੇਰਾ ਚੇਲਾ। ਚੇਲਾ ਤਾਂ ਮੇਰਾ ਆ ਤੂੰ।
ਆਹ ਦੇਖ ਲਓ,
ਆ ਦੇਖ ਲੈ, ਚੇਲਾ ਤਾਂ ਤੂੰ ਮੇਰਾ ਆ।
ਬਸ ਕਰਿਆ ਕਰੋ ਭਾਈ।
ਹੈਂ
ਮੇਰੇ ਤੋਂ ਸਿੱਖ ਕੇ ਚਾਚੀ ਮੇਰੇ ਤੇ ਦੇਖ ਲਓ ਰੋਬ ਚਲੀ ਜਾਂਦੀ ਆ। ਚੇਲੇ ਹੁਣ ਇਦਾਂ ਦੇ ਹੁਣ।
ਹੈਂ ਚੇਲਾ ਬਣਿਆ ਫਿਰਦਾ ਆ।
ਹਾਂ ਲਓ ਜੀ, ਪਿੰਨੀਆਂ ਵੱਟ ਕੇ ਤਿਆਰ ਆ ਤੇ ਆਹ ਸਾਡੀ ਬੈਠੀ ਮਾਤਾ। ਹਾਂ ਮਾਤਾ, ਕਿੱਦਾਂ ਪਿੰਨੀਆਂ ਬਣਾਤੀਆਂ ਏ?
ਬਣਾਤੀਆਂ, ਬਣਾਤੀਆਂ, ਖਾਓ।
ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਤੇ ਮਿਲਦੇ ਹਾਂ ਅਗਲੀ ਵੀਡੀਓ। ਹਾਂਜੀ, ਕੁਛ ਕਹਿਣ ਲੱਗੇ ਸੀ? ਖਾਓ ਆ ਖਾਓ, ਹੁਣ ਫੋਨ 'ਚ ਵੜ ਕੇ ਖਾ ਲੈਣ ਅਗਲੇ।
ਬਹੁਤ ਵਧੀਆ, ਖਾਓ ਪਿੰਨੀਆਂ ਤਿਆਰ।
ਲਓ ਜੀ, ਜਿਹਨੇ ਖਾਣੀਆਂ ਆ ਉਹ ਜਮਸ਼ੇਦ ਆ ਕੇ ਖਾ ਸਕਦਾ ਭਾਈ। ਆਹ ਕੌਫੀ ਜਿਹਨਾਂ ਕਹੋਗੇ ਆਪਾਂ ਖਿਲਾਵਾਂਗੇ। ਕਿਉਂ ਜੀ, ਠੀਕ ਹੈ ਨਾ? ਹੁਣ ਜਿਹੜਾ ਪ੍ਰਾਹੁਣਾ ਆ ਗਿਆ ਖਿਲਾਉਣੇ ਵੀ ਆ ਉਹਨੂੰ।
ਜਿਹੜਾ ਆਵੇ ਖਾ ਕੇ ਜਾ। ਆ ਜਾਣ ਜੀ ਸਦਕੇ, ਜਿਹੜੇ ਆਉਂਦੇ ਆ, ਆ ਜਾਣ,
ਆਹੋ ਜੀ ਆਇਆਂ ਨੂੰ, ਪਿੰਨੀਆਂ ਤੁਹਾਨੂੰ ਖਿਲਾਉਣੇ ਆ। ਆ ਜਾਓ ਜੀ।
ਆ ਜਾ।